ਤਾਂ ਪੰਜ ਤੱਤਾਂ 'ਚ ਵਿਲੀਨ ਹੋ ਗਿਆ ਕਮੇਡੀਅਨ ਕਿੰਗ, ਕਾਮੇਡੀ ਦਾ ਬਾਦਸ਼ਾਹ ਜਸਵਿੰਦਰ ਭੱਲਾ। ਤਾਂ ਇੱਕ ਯੁੱਗ ਦਾ ਅੱਜ ਅੰਤ ਹੋ ਗਿਆ ਹੈ। ਕਮੇਡੀ ਦਾ ਬਾਦਸ਼ਾਹ ਸੀ, ਹਾਸ ਰਸ ਕਲਾਕਾਰ, ਜਿਸਨੇ ਲੰਬੇ ਸਮੇਂ ਤੋਂ ਪੰਜਾਬੀਆਂ ਨੂੰ ਜਿੱਥੇ ਹਸਾਇਆ, ਉੱਥੇ ਉਹਨਾਂ ਦਾ ਮਨੋਰੰਜਨ ਵੀ ਕੀਤਾ। ਤਾਂ ਅੱਜ ਉਸ ਨੂੰ ਯਾਦ ਕਰਕੇ ਹਰ ਇੱਕ ਅੱਖ ਨਮ ਹੈ। ਤਾਂ ਅੱਜ ਪੰਜ ਤੱਤਾਂ ਦੇ ਵਿੱਚ ਜਸਵਿੰਦਰ ਭੱਲਾ, ਉਹ ਹਾਸ ਰਸ ਕਲਾਕਾਰ, ਉਹ ਕਮੇਡੀ ਦਾ ਬਾਦਸ਼ਾਹ, ਤਾਂ ਪੰਜ ਤੱਤਾਂ 'ਚੋਂ ਅੱਜ ਵਿਲੀਨ ਹੋ ਗਿਆ। ਤਾਂ ਤਸਵੀਰਾਂ ਤੋਂ ਦਿਖਾ ਰਿਹਾ, ਤਾਂ ਸ਼ਮਸ਼ਾਨ ਘਾਟ, ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਤਾਂ ਜਿੱਥੇ ਅ, ਪੰਜਾਬੀ ਫਿਲਮ ਇੰਡਸਟਰੀ ਤੋਂ ਕਲਾਕਾਰ ਪਹੁੰਚੇ, ਅਦਾਕਾਰ ਪਹੁੰਚੇ, ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਕਲਾਕਾਰ ਪਹੁੰਚੇ, ਸਿੰਗਰ ਪਹੁੰਚੇ, ਤੇ ਨਾਲ ਉੱਥੇ ਹੀ ਉਹਨਾਂ ਦੇ ਰਿਸ਼ਤੇਦਾਰ, ਸਿਆਸਤਦਾਨ ਤੇ ਨਾਲ ਹੀ ਉਹਨਾਂ ਦੇ ਚਹੇਤਿਆਂ ਨੇ ਉਹਨਾਂ ਨੂੰ ਆਖਰੀ ਵਿਦਾਈ ਦਿੱਤੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸ਼ਮਸ਼ਾਨ ਘਾਟ ਤੋਂ ਇਹ ਤਸਵੀਰਾਂ ਨੇ। ਤਾਂ ਹਰ ਇੱਕ ਅੱਖ ਨਮ, ਹਰ ਇੱਕ ਅੱਖ 'ਚ ਹੰਝੂ ਨਿਕਲ ਰਿਹਾ, ਲਗਾਤਾਰ ਹੰਝੂ ਨਿਕਲ ਰਹੇ ਨੇ, ਕਿਉਂਕਿ ਨਹੀਂ ਸੀ ਯਕੀਨ ਕਿ ਇੰਨੀ ਜਲਦੀ ਜਸਵਿੰਦਰ ਭੱਲਾ ਜੀ ਇਸ ਦੁਨੀਆ ਨੂੰ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦੇਣਗੇ। ਤਾਂ ਬਿਮਾਰ ਸੀਗੇ, ਹਮੇਸ਼ਾ ਆਸ ਹੁੰਦੀ ਹੈ, ਪਰਿਵਾਰ ਨੂੰ ਆਸ ਸੀਗੀ, ਰਿਸ਼ਤੇਦਾਰ ਨੂੰ ਆਸ ਸੀ, ਚਹੇਤਿਆਂ ਨੂੰ ਆਸ ਸੀ ਕਿ ਆਖਰ ਉਹ ਠੀਕ ਹੋ ਜਾਣਗੇ, ਇਲਾਜ ਉਹਨਾਂ ਦਾ ਚੱਲ ਰਿਹਾ, ਪਰ ਸ਼ਾਇਦ ਪ੍ਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ। ਤਾਂ ਬੀਤੇ ਕੱਲ੍ਹ ਉਹਨਾਂ ਦਾ ਦੇਹਾਂਤ ਹੋ ਗਿਆ। ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਈ, ਮਹਿਜ਼ ਪੈਂਹਠ ਸਾਲ ਦੀ ਉਮਰ ਸੀ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ। ਤਾਂ ਅੱਜ ਹਰ ਇੱਕ ਅੱਖ ਨਮ, ਅੱਜ ਉਸ ਕਲਾਕਾਰ ਨੂੰ ਆਖਰੀ ਸਲਾਮ ਕਰਨ ਦੇ ਲਈ, ਅੰਤਮ ਵਿਦਾਈ ਦੇਣ ਦੇ ਲਈ ਅੱਜ ਹਰ ਇੱਕ ਉਹ ਪਹੁੰਚਿਆ ਜੋ ਜਸਵਿੰਦਰ ਭੱਲਾ ਨੂੰ ਪਿਆਰ ਕਰਦਾ ਹੈ, ਉਹਨਾਂ ਦੀ ਕਾਮੇਡੀ ਨੂੰ ਪਿਆਰ ਕਰਦਾ ਸੀ, ਉਹਨਾਂ ਨੂੰ ਪਸੰਦ ਕਰਦਾ ਸੀ, ਉਹਨਾਂ ਦੇ ਸੁਭਾਅ ਨੂੰ ਪਸੰਦ ਕਰਦਾ ਸੀ। ਤਾਂ ਮਿਲਣਸਾਰ ਸੀ, ਕਿਉਂਕਿ ਜਿਹੜੇ ਜਿਹੜੇ ਕਲਾਕਾਰਾਂ ਨੇ ਉਹਨਾਂ ਨਾਲ ਕੰਮ ਕੀਤਾ ਜਾਂ ਫਿਰ ਜਿਹੜੇ ਉਹਨਾਂ ਨੂੰ ਬਹੁਤ ਨੇੜੇ ਤੋਂ ਯਾ- ਜਾਣਦੇ ਸੀ, ਤਾਂ ਉਹਨਾਂ ਨੇ ਅ, ਹਰ ਇੱਕ ਨੇ ਕਿਹਾ ਕਿ ਕਿੰਨੇ ਮਿਲਣਸਾਰ ਸੀਗੇ ਜਸਵਿੰਦਰ ਭੱਲਾ ਜੀ। ਤਾਂ ਜਿੱਥੇ ਉਹਨਾਂ ਦਾ ਉਹਨਾਂ ਦੀ ਕਮੇਡੀ ਅਸੀਂ ਪ੍ਰੋਗਰਾਮਾਂ ਦੇ ਵਿੱਚ ਦੇਖੀ, ਉਹਨਾਂ ਦੀ ਜਿੱਥੇ ਹਸਾਉਣ ਦਾ ਕੰਮ ਕਰਦੇ ਸੀ, ਤਾਂ ਉਹ ਇੱਕ ਕਲਾਕਾਰ ਤੋਂ ਜੇ ਅਸੀਂ ਇੱਕ ਸਿੰਪਲ ਇਨਸਾਨ ਦੀ ਗੱਲ ਕਰ ਲਈਏ ਤਾਂ ਉਹ ਇਨਸਾਨ ਵੀ ਬਹੁਤ ਅ, ਚੰਗੇ ਸੀਗੇ। ਤਾਂ ਅੱਜ ਹਰ ਇੱਕ ਅੱਖ ਨਮ, ਅੱਜ ਹਰ ਇੱਕ ਉਹਨਾਂ ਨਾਲ ਬਿਤਾਏ ਪਲਾਂ ਨੂੰ ਯਾਦ ਕਰਕੇ ਰੋ ਰਿਹਾ, ਭਾਵੁਕ ਹੋ ਰਿਹਾ। ਤਾਂ ਕਈਆਂ ਨੂੰ ਆਪਣਾ ਸਮਾਂ ਵੀ ਯਾਦ ਆਇਆ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਹੋਇਆ। ਤਾਂ ਉਧਰ ਜੇ ਅਸੀਂ ਪਰਿਵਾਰ ਦੀ ਗੱਲ ਕਰ ਲਈਏ ਤਾਂ ਉਧਰ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਅ, ਤਾਂ ਤਸਵੀਰਾਂ, ਤਾਂ ਪਰਿਵਾਰ ਦਾ ਸੰਭਲਣਾ ਵੀ ਅ, ਮੁਸ਼ਕਿਲ ਹੈ। ਤਾਂ ਹਰ ਇੱਕ ਪਰਿਵਾਰ ਨੂੰ ਹੌਸਲਾ ਦੇ ਰਿਹਾ, ਜਵਾਨ ਪੁੱਤ ਨੂੰ ਹੌਸਲਾ ਦੇ ਰਿਹਾ, ਪਤਨੀ ਨੂੰ ਹੌਸਲਾ ਦੇ ਰਿਹਾ। ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸ਼ਮਸ਼ਾਨ ਘਾਟ ਦਾ। ਵੱਡਾ ਇਕੱਠ ਹੈ, ਹਰ ਇੱਕ ਉਹ ਪਹੁੰਚਿਆ ਜਿਹੜਾ ਕਿ ਆਖਰੀ ਸਲਾਮ ਕਰਨ ਦੇ ਲਈ, ਆਖਰੀ ਵਿਦਾਈ ਦੇਣ ਦੇ ਲਈ, ਆਖਰੀ ਵਾਰ ਦਰਸ਼ਨ ਕਰਨ ਦੇ ਲਈ ਪਹੁੰਚਿਆ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਸ਼ਮਸ਼ਾਨ ਘਾਟ ਬਲੌਂਗੀ ਦੀਆਂ ਤਸਵੀਰਾਂ ਨੇ। ਤਾਂ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਿਆ ਉਹ ਹਾਸਰਸ ਕਲਾਕਾਰ ਜਿਹੜਾ ਲੰਬੇ ਸਮੇਂ ਤੋਂ ਅ, ਪੂਰੇ ਪੰਜਾਬ ਨੂੰ ਹਸਾ ਰਿਹਾ ਸੀ, ਪੰਜਾਬੀਆਂ ਨੂੰ ਹਸਾ ਰਿਹਾ ਸੀ ਆਪਣੀ ਅ, ਕਲਾਕਾਰੀ ਦੇ ਨਾਲ, ਆਪਣੀ ਕਮੇਡੀ ਦੇ ਨਾਲ। ਤਾਂ ਅੱਜ ਸਭ ਨੂੰ ਹਸਾਉਣ ਵਾਲਾ ਤਾਂ ਅੱਜ ਖੁਦ ਇਸ ਦੁਨੀਆ ਤੋਂ ਚਲਾ ਗਿਆ। ਤਾਂ ਕਿਹਾ ਜਾ ਰਿਹਾ ਕਿ ਯੁੱਗ ਦਾ ਅੰਤ ਹੋ ਗਿਆ ਤੇ ਖੁਦ ਕਲਾਕਾਰ ਕਹਿ ਰਹੇ ਨੇ, ਖੁਦ ਕਮੇਡੀਅਨ ਕਹਿ ਰਹੇ ਨੇ ਕਿ ਜੋ ਉਹ ਜਗ੍ਹਾ ਬਣਾ ਗਏ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ, ਉਹ ਨਾ ਤਾਂ ਕੋਈ ਜਗ੍ਹਾ ਲੈ ਸਕਦਾ ਹੈ ਤੇ ਨਾ ਹੀ ਉਹਨਾਂ ਦੀ ਕੋਈ ਬਰਾਬਰੀ ਕਰ ਸਕਦਾ ਹੈ, ਕਿਉਂਕਿ ਇੱਕ ਯੁੱਗ ਦਾ ਅੰਤ ਹੋਇਆ। ਤਾਂ ਇਹ ਤਸਵੀਰਾਂ ਸ਼ਮਸ਼ਾਨ ਘਾਟ ਦੀਆਂ ਇਹ ਤਸਵੀਰਾਂ। ਤਾਂ ਅੱਜ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਿਆ ਉਹ ਹਾਸਰਸ ਕਲਾਕਾਰ, ਉਹ ਸਭ ਨੂੰ ਹਸਾਉਣ ਵਾਲਾ ਉਹ ਕਮੇਡੀਅਨ ਕਿੰਗ। ਤਾਂ ਭਾਵੁਕ ਨੇ ਸਭ, ਭਾਵੁਕ ਨੇ, ਨਮ ਅੱਖਾਂ ਨੇ, ਅੱਖ ਦੇ ਹੰਝੂ ਨਹੀਂ ਰੁਕ ਰਹੇ, ਲਗਾਤਾਰ ਰੋਣਾ ਆ ਰਿਹਾ। ਤਾਂ ਭਾਵੁਕ ਮਾਹੌਲ, ਗਮਗੀਨ ਤਸਵੀਰਾਂ ਸਿੱਧੀਆਂ ਸ਼ਮਸ਼ਾਨ ਘਾਟ ਤੋਂ ਤੁਹਾਨੂੰ ਦਿਖਾ ਰਹੇ ਹਾਂ।